ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਹੀ ਵੀਰਾਂ ਨੂੰ।
ਹੋਰ ਠੀਕ ਠਾਕ?
ਹਾਂ, ਉਮੀਦ ਕਰਦੇ ਹਾਂ ਵੀ ਪ੍ਰਮਾਤਮਾ ਕਰਕੇ ਵੀ ਸਾਰੇ ਸੁੱਖ ਸ਼ਾਂਤੀ ਠੀਕ ਠਾਕ ਹੋਣਗੇ ਸਾਰੇ ਵੀਰ।
ਠੀਕ ਹੈ ਜੀ। ਜਿਵੇਂ ਅੱਜ ਤੁਸੀਂ ਪਸ਼ੂ ਮੰਡੀ ਤੇ ਆਏ ਸੀ?
ਹਾਂ ਬਾਈ, ਅੱਜ ਆਪਾਂ ਆਏ ਸੀ ਗੇੜਾ ਦੇਣ।
ਹਾਂਜੀ।
ਮੈਂ ਕਿਹਾ ਚਲੋ ਦੇਖ ਚੱਲੀਏ ਵੀ ਕਈ ਯਾਰ ਕੋਈ ਚੰਗੇ।
ਜਿਵੇਂ ਸੱਜਣ ਮਿੱਤਰ ਕਹਿੰਦੇ ਨਾ ਕਾਟੂ ਮਾਲ, ਕਾਟੂ ਮਾਲ, ਵੀ ਉਹਦੇ ਚ ਤੁਸੀਂ ਗੱਲ ਦੱਸੋ ਵੀ ਕਿਉਂ ਵੀ ਕਾਟੂ ਮਾਲ?
ਕਾਟੂ ਮਾਲ ਦੇਖੋ ਬਈ, ਆਹ ਝੋਟੀ ਦਿਖਾਓ ਤੁਸੀਂ, ਆਹ ਨੀਲੀ ਰਾਵੀ ਝੋਟੀ ਆ ਦੇਖੋ, ਕਰਮ ਵਾਲੀ। ਕਿਸੇ ਨੇ ਕਿਸੇ ਦੀ ਮਜਬੂਰੀ ਹੋ ਸਕਦੀ ਹੈ ਵੇਚਣ ਦੀ। ਸਿੰਘ ਫਸਾਈ ਬੈਠੀ ਆ।
ਮਾੜਾ ਦੇਖ ਕੇ ਕੱਢ ਲਾ ਬਾਈ ਯਾਰ, ਇਹ ਤਾਂ ਦਰਬ ਦੁਰਬ ਮੰਨਦੇ ਨਹੀਂ।
ਇਹ ਵਿਚਾਰੀ ਕਿੰਨੇ ਸਾਰੀ ਔਖਾਈ ਬੰਨ ਕੇ ਤੁਰ ਗਿਆ ਬਾਈ।
ਇਹਨਾਂ ਤਾਂ ਬਾਈ ਯਾਰ ਧਰਮੀ ਹੈ ਇਹਦਾ। ਇਹ ਐ ਨਹੀਂ ਗਾ ਮੰਨ ਕੇ ਚੱਲਦੇ ਆ ਬਾਈ, ਪਤਾ ਕੀ ਗੱਲ ਆ, ਹਰੇਕ ਬੰਦਾ ਸੋਚ ਸਿਰ ਅੜਿਆ ਹੋਇਆ ਹੈਗਾ।
ਸਿਰ ਡਾਲਿਆ, ਸਿਰ ਅੜਿਆ, ਖੋਲ ਨਾ ਬਾਈ ਪਹਿਲਾਂ।
ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਇਹ ਚੀਜ਼ਾਂ ਨਾਲ ਯਾਰ, ਸਿਰ ਅੜ ਜੇ
ਦੇਖ ਲੱਖੇ, ਦੇਖ ਡਾਕਟਰ ਸਾਹਿਬ, ਦੇਖ ਡਾਕਟਰ ਸਾਹਿਬ, ਕੱਟੀ ਦੇਖੋ ਕਿੰਨੀ ਸੋਹਣੀ ਆ।
ਕੱਟੀ ਦੇਖੋ, ਪੂਰੀ ਸ਼ੌਕੀਨ ਕੱਟੀ ਆ, ਸ਼ੌਕੀਨ ਕੱਟੀ ਆ,
ਪੂਰੀ ਸ਼ੌਕੀਨ ਕੱਟੀ ਆ ਦੇਖੋ, ਠੀਕ ਹੈ ਨਾ। ਕਿਸੇ ਦੀ ਮਜਬੂਰੀ ਹੋ ਸਕਦੀ ਆ ਬਾਈ, ਜ਼ਰੂਰੀ ਨਹੀਂ
ਮਜਬੂਰੀ ਹੈਗੀ ਵੀ ਮਜਬੂਰੀ ਵੀ ਹੋ ਸਕਦੀ ਹੈ ਤੇ
ਚਾਹੇ ਕੋਈ ਨੁਕਸ ਹੋ ਸਕਦਾ, ਠੀਕ ਹੈ ਨਾ।
ਅਗਲੇ ਦੇ ਸਾਹਮਣੇ 'ਚ ਕੋਈ ਫਰਕ ਹੁੰਦਾ, ਕਈ ਵਾਰ ਪਸ਼ੂ ਰਿਪੀਟ ਹੋ ਜਾਂਦਾ ਜਾਂ ਰਸੌਲੀ ਵਗੈਰਾ ਹੁੰਦੀ ਆ।
ਦੇਖੋ ਬਰੀਡ ਦੇਖੋ, ਪਿਓਰ ਨੀਲੀ ਰਾਵੀ ਦੇ ਕੱਦ ਕੱਟ ਪੱਠ ਪੁੜਾ ਦੇਖੋ।
ਬਰੀਡ ਬਰੂਡ ਤਾਂ ਬਹੁਤ ਚੰਗੀ ਹੈ। ਇਹਦੇ ਚ ਐ ਹੁੰਦਾ ਨੰਬਰਦਾਰ ਸਾਹਿਬ, ਕਈ ਵਾਰ ਕੋਈ ਪ੍ਰੋਬਲਮ ਵੀ ਹੋ ਸਕਦੀ ਹੈ ਨਾ, ਜਿਵੇਂ ਰਸੌਲੀ ਵਗੈਰਾ ਹੋ ਸਕਦੀ ਆ।
ਜ਼ਰੂਰੀ ਨਹੀਂ ਵੀ ਕੋਈ ਉਹ ਹੋਵੇ, ਕਿਸੇ ਅੰਦਰ ਬੱਚੇਦਾਨੀ 'ਚ ਕੋਈ ਹੋਰ ਪ੍ਰੋਬਲਮ ਹੋ ਸਕਦੀ ਆ ਵੀ, ਚਾਹੇ ਕਿਸੇ ਬਾਈ ਦੀ ਮਜਬੂਰੀ ਵੀ ਹੋ ਸਕਦੀ ਆ। ਸਿੰਘ ਵੀ ਦੇਖੋ,
ਕੱਟੀ ਪਿਓਰ ਕਰੈਕਟਰ ਸ਼ੋ ਕਰਦੀ ਦੇਖੋ ਜੀ, ਨੀਲੀ ਰਾਵੀ ਤੇ ਅੱਖ ਉੱਖ ਬਹੁਤ।
ਸਿੰਘ ਦੇਖੋ ਬਾਈ, ਸਿੰਘ ਆ, ਵਾਈਟ ਸਿੰਘ ਆ, ਠੀਕ ਹੈ ਨਾ।
ਸਿੰਘ ਦੇਖੋ, ਗੋਲ ਸਿੰਘ ਲੱਗਿਆ
ਉਹ ਪਿੱਛੇ ਬੂਰੀ ਦਾ ਬੂਰੀ ਦਾ ਸਾਹਨ ਖੜਾ,
ਇੱਕ ਬੂਰਾ ਕੱਟਾ ਖੜਾ ਗਾ ਮਿੱਤਰੋ, ਬੂਰਾ ਕੱਟਾ ਵੀ ਬਹੁਤ ਸ਼ੌਕੀਨ ਹੈਗਾ, ਕੱਟੇ ਕੁੱਟੇ ਬਹੁਤ ਵਧੀਆ। ਬਾਕੀ ਜੇ ਸੱਜਣ ਮਿੱਤਰ ਨਾ, ਜਿਵੇਂ ਹੁਣ ਰਿਪੀਟ ਬਰੀਡਿੰਗ ਜਿਹੜੀ ਆਪਣੇ ਪੰਜਾਬ 'ਚ ਚੱਲ ਰਹੀ ਆ, ਤੇ ਉਹਦਾ ਮੰਨ ਕੇ ਮੇਨ ਕਾਰਨ ਹੈ ਨਾ, ਅੱਗੇ ਵੀ ਆਪਣੇ ਪਿੰਡਾਂ 'ਚ ਨੰਬਰਦਾਰ ਸਾਹਿਬ ਹਰੇਕ ਇੱਕ ਸਾਹਣ ਜ਼ਰੂਰਤ ਆ, ਮੰਨ ਕੇ ਇੱਕ ਘਰ ਦੇ ਹੁੰਦੇ ਹੀ ਹੁੰਦਾ ਸੀਗਾ ਹੁਣ ਤਾਂ ਆਪਣੇ ਮੰਨ ਕੇ ਚੱਲੋ ਸਾਹਣ ਜੇ ਊਂ ਪਿੰਡ 'ਚ ਛੱਡਤਾ ਤਾਂ ਉਹ ਚੱਕ ਕੇ ਲੈ ਜਾਣਾ
ਹਾਂ ਬਈ, ਬਈ। ਹਾਂ, ਲੈਂਦੇ ਬਈ। ਹਾਂ, ਇਹ ਗੱਲ ਤੁਹਾਡੀ ਸਹੀ ਆ।
ਬਾਕੀ ਜੇ ਊਂ ਘਰ ਘਰ ਪਹਿਲਾਂ ਸਾਹਣ ਹੁੰਦੇ ਸੀ ਤਾਂ ਕਰਕੇ ਰਿਪੀਟ ਬਰੀਡਿੰਗ ਨਹੀਂ, ਜਿਵੇਂ ਹੁਣ ਸਾਹਣ ਹੋਊਗਾ ਤੇ ਪਾਊਡਰ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ, ਠੀਕ ਹੈ ਨਾ, ਸਾਹਣ ਆਪੇ ਹੀਟ ਵਗੈਰਾ ਚੈੱਕ
ਕਰਦਾ ਨਾ। ਡਾਕਟਰ ਸਾਹਿਬ, ਇਹ ਪ੍ਰੋਬਲਮ ਹੁੰਦੀ ਵੀ ਅੱਜ ਕੱਲ੍ਹ ਲੋਕ ਪਸ਼ੂਆਂ ਨੂੰ ਇੱਕ ਥਾਂ ਬੰਨੇ ਪਏ ਆ, ਲੋਕਾਂ ਦੇ ਜਿਵੇਂ ਪੱਕੇ ਥਾਂ ਤੇ ਬੰਨੇ ਪਏ ਆ, ਠੀਕ ਹੈ ਨਾ, ਬੰਨ ਤੇ ਸਵੇਰੇ ਕੋਈ ਖੋਲਦਾ ਨਹੀਂ, ਕੋਈ ਅੱਗੇ ਪਸ਼ੂ ਜਾਂਦੇ ਬਾਹਰ ਅੰਦਰ।
ਇਦਾਂ ਰੇਹਾਂ ਸਪਰੇਆਂ ਹਾਂਜੀ।
ਜ਼ਿਆਦਾਤਰ ਇਹ ਹੁੰਦਾ ਸੀ ਵੀ ਪਸ਼ੂ ਬਾਹਰ ਤੁਰ ਫਿਰ ਕੇ ਆਉਂਦਾ ਨਾ, ਉਹ ਚੀਜ਼ 'ਚ ਬਹੁਤ ਫਰਕ ਪੈਂਦਾ ਸੀਗਾ।
ਹਾਂ, ਫਰਕ ਬਹੁਤ ਪੈਂਦਾ। ਹੁਣ ਜਿਵੇਂ ਆਹ ਕੱਟਾ ਕੱਟਾ ਵੀ ਬਹੁਤ ਚੰਗਾ ਨੰਬਰਦਾਰ,
ਕੱਦ ਕੱਟਦਾ ਦੰਦੋ ਵੀ ਬਾਈ ਮੇਰੇ ਹਿਸਾਬ ਨਾਲ ਦੁੱਗਾ ਹੀ ਹੋਏ ਇਹ, ਦੰਦ ਹੋਊਗਾ ਇਹ।
ਹਾਂ, ਕੱਟਾ ਬਸ ਇਹ ਆਪਣੇ ਲੋਕ ਨਾ ਥੋੜਾ ਜਿਹਾ ਕਸ਼ਟ ਲੈ ਕੇ ਰਾਜੀ ਵੀ ਨਹੀਂ,
ਰਾਜੀ ਨਹੀਂ ਅੱਜ ਕੱਲ੍ਹ ਲੋਕ ਸੋਹਲ ਹੋ ਗਏ ਬਾਈ।
ਹੁਣ ਜਿਵੇਂ ਪਸ਼ੂ ਫਿਰਦੇ ਨੇ, ਪਸ਼ੂ ਫਿਰਨ ਦਾ ਕਾਰਨ ਆਈ ਆ ਵੀ ਸਾਹਣ ਵਗੈਰਾ ਹੁੰਦਾ ਤਾਂ ਥੋੜਾ ਜਿਹਾ ਫਰਕ ਰਹਿੰਦਾ।
ਇਹ ਕੱਟੀ ਹੋਰ ਦਿਖਾਉਣਾ ਤੇ ਕੱਟੀ ਦੇਖੋ ਤੁਸੀਂ, ਸਿੰਗ ਪੱਖੋਂ ਦੇਖੋ ਵੀ, ਦੇਖੋ ਇਹ ਕਿਸੇ ਬਾਈ ਨੇ ਕਿਸੇ ਚਾਵਾਂ ਨਾਲ ਲਾਡਾਂ ਨਾਲ ਪਾਲੀ ਹੋਊ, ਹੋ ਸਕਦਾ ਮਜਬੂਰੀ ਹੋਵੇ, ਹੋ ਸਕਦਾ ਕੋਈ ਨੁਕਸ ਹੋਵੇ। ਕੱਟੀ ਦੇਖ ਬਾਈ, ਕਿਸੇ ਪੱਖੋਂ ਸਿੰਗ ਸੁੰਗ ਮੱਥਾ ਦੇਖ ਦੇਖ ਕਿੰਨੀ ਸੋਹਣੀ।
ਬਹੁਤ ਸ਼ੌਕੀਨ ਆ, ਇਹ ਆ ਨਾ, ਜਿਵੇਂ ਆਪਣੇ ਲੋਕਾਂ ਦੀ ਵੀ ਗਲਤ ਗੱਲ ਆ, ਜਿਵੇਂ ਨਾ ਵਿੱਚ ਚੀਜ਼ਾਂ, ਜਿਵੇਂ ਹੁਣ ਬਾਈ ਜਿਵੇਂ ਕੱਟੀ ਤੇ ਚੱਲ ਵੇਚਣ ਵਾਲੇ ਨੇ ਵੇਚੀ, ਉਹ ਅਗਲੇ ਦੀ ਸੌ ਮਜਬੂਰੀ ਹੋ ਸਕਦੀ ਆ।
ਇਹਨਾਂ ਬਕਰੀਦ ਚੱਲ ਰਹੀ ਹੈ ਇਹਨਾਂ ਦੀ, ਉਹਦਾ ਕਰਕੇ ਇਹ ਜਾਣੀ ਕਿ ਆਮ ਆਪਣੇ ਵਰਗਾ ਮੰਨ ਕੇ ਚੱਲੋ ਪਿੰਡ ਚੋਂ ਲੈ ਕੇ ਜਾਓ ਜਾਨਵਰ, ਉਹਨੇ ਥੋੜੇ ਜਿਹੇ ਘੱਟ ਰੁਪਏ ਲਾਉਣਾ ਤੇ ਮਾਲ ਮੁੱਲ ਲਾਉਣਾ, ਤੇ ਇਹਨਾਂ ਨੇ ਹਜ਼ਾਰ ਦੋ ਹਜ਼ਾਰ ਵੱਧ ਲੈਣਾ ਤੇ ਕਸ- ਪਸ਼ੂ ਖਿੱਚ ਲੈਂਦੇ ਨੇ।
ਹਾਂ, ਉਹਦਾ ਕਰਕੇ ਥੋੜਾ ਐਤਕੀ ਕੇ ਲੈ ਲੈਣਾ, ਹਾਂ।
ਉਹਦਾ ਕਾਰਨ ਹੀ ਆ। ਹੁਣ ਤੁਸੀਂ ਇਹ ਦੇਖ ਲਓ,
ਖੜੀ ਦੇਖੋ ਕਿੱਦੀ ਕੱਦ ਕਾਠ ਦੀ ਕੱਟੀ ਆ, ਕਿੱਦਾਂ ਗਈ ਉਹ ਦੇਖੋ।
ਉਹਦਾ ਕਾਰਨ ਹੀ ਆ। ਦੇਖੋ ਬਾਈ, ਕਾਟੂ 'ਚ ਦੇਖੋ ਪਸ਼ੂ ਲਗਾਤਾਰ ਹਨਾ, ਵੱਡੀਆਂ ਮੱਝਾਂ, ਰਿਪੀਟਰ ਮੱਝਾਂ ਦੁੱਧ ਨਹੀਂ ਦਿੰਦੀਆਂ, ਜੋ ਵੀ ਨੁਕਸ ਆ ਕਿਸੇ ਦੇ ਰਸੌਲੀ, ਪਸ਼ੂਆਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ। ਇਹਨਾਂ ਨੇ ਪੈਸੇ ਵੱਧ ਭਰ ਦਿੰਦੇ ਨੇ, ਜਿਵੇਂ ਆਪਣੇ ਪਿੰਡਾਂ 'ਚੋਂ ਨਾ ਬਾਈ ਇੱਕ ਅੱਧਾ ਦਲਾਲ ਪੱਟ ਲੈਂਦੇ ਨੇ। ਹੁਣ ਜਿਵੇਂ ਦਲਾਲ ਪੱਟਿਆ ਹੁੰਦਾ ਬਾਈ, ਅਗਲੇ ਨੇ ਹਜ਼ਾਰ ਪੰਜ ਸੌ ਰੁਪਏ ਲਾਉਣਾ, ਤੇਰੇ ਅੱਗੇ ਨੂੰ ਕਦੋਂ ਵੇਚਦੇ ਰਹੇ, ਕਿਹੜਾ ਰਹਿਣੀ ਆ।
ਹਾਂਜੀ ਹਾਂ, ਇਹ ਤਾਂ ਹੈ ਹੀ ਬਾਈ।
ਜੇ ਹੁਣ ਆਪਣੇ ਲੋਕ ਸੋਚਣ, ਜਿਵੇਂ ਆਪਣਾ ਇਹ ਜੱਦੀ ਪੁਸ਼ਤੀ ਕਿੱਤਾ ਬਾਈ ਇਹ।
ਬਾਈ, ਮੈਂ ਤੈਨੂੰ ਇੱਕ ਗੱਲ ਸੁਣਾਉਣਾ। ਅੱਜ ਮੈਂ ਆਪਣੇ ਪਿੰਡ ਨਾ ਕੋਈ ਸਾਹਨ ਲੈ ਕੇ ਆਈ ਟੇਢੇ ਕੱਟ ਦਾ ਕੱਟਾ, ਉਹਨੇ ਮੈਨੂੰ ਵੀਡੀਓ ਬਾਅਦ ਸੱਦੇ, ਮੈਂ ਉੱਥੇ ਗਿਆ, ਉੱਥੇ ਜਿਹੜੇ ਘਰੇ ਕ- ਮੱਝ ਕ੍ਰਾਸ ਵਾਸਤੇ ਲੈ ਕੇ ਆਇਆ ਸੀ, ਉਹ ਨੀਲੀ ਦਾ ਵੀ ਝੋਟੀ ਸੀ ਬਹੁਤ ਸੋਹਣੀ।
ਹਾਂਜੀ। ਹਾਂਜੀ।
ਉਹ ਬੰਦਾ ਮੈਨੂੰ ਕਹਿੰਦਾ ਕਹਿੰਦਾ ਯਾਰ ਮੈਨੂੰ ਕਈ ਬੰਦਿਆਂ ਨੇ ਕਹਿੰਦਾ ਵੀ ਵੇਚ ਦੇ ਇਹ, ਰਹਿੰਦੀ ਨਹੀਂ।
ਹਾਂਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੇਚਣਾ ਇਹਨੂੰ, ਪਾਊਡਰ ਪੂਡਰ ਚਾਰ, ਇਹ ਕੱਟੀ ਜਾ ਕੇ ਤੇਰੀ ਕਿਤੇ ਜਾ ਕੇ ਬਣ ਗਈ, ਤੈਨੂੰ ਉਦੋਂ ਪਤਾ ਲੱਗੂਗਾ।
ਹਾਂਜੀ।
ਉਹ ਕਹਿੰਦਾ ਮੈਨੂੰ ਹਰ ਇੱਕ ਬੰਦਾ ਆਉਂਦਾ ਸੀ, ਕਹਿੰਦਾ ਯਾਰ ਵੇਚ ਦੇ, ਇਹਨੇ ਰਹਿਣਾ ਨਹੀਂ।
ਹਾਂਜੀ। ਹਾਂਜੀ।
ਲੋਕ ਨਾ ਕੁਛ ਤਾਂ ਲੋਕ ਉਹਨੂੰ ਡਰਾਈ ਜਾਂਦੇ ਆ ਬਈ ਅੱਜ ਕੱਲ੍ਹ।
ਇਹ ਹੈ ਨਾ, ਹੁਣ ਪਿਤਾ ਕੀ ਗੱਲ ਆ, ਜਿਵੇਂ ਨੰਬਰਦਾਰ ਸਾਹਿਬ ਦਾ ਰਹਿਣ ਦਾ ਤਾਂ ਕਾਰਨ ਤੁਹਾਨੂੰ ਮੈਂ ਦੱਸ ਦੇਣਾ, ਹੁਣ ਆਪਣੇ ਯੂਨੀਵਰਸਿਟੀ ਆ ਰਾਮਪੁਰੇ ਹੈ ਨਾ, ਉੱਥੇ ਚੈੱਕਅਪ ਵਗੈਰਾ ਵੀ ਹੋ ਜਾਂਦਾ, ਰਹਿਣ ਰੂਣ ਤਾਂ ਪਸ਼ੂ ਰਹਿ ਜਾਂਦਾ, ਤਾਂ ਆਪਣੇ ਲੋਕ ਅੱਕ ਜਾਂਦੇ ਨੇ।
ਹਾਂ। ਐਡੀ ਵੱਡੀ ਕੋਈ ਗੱਲ ਨਹੀਂ ਵੀ ਜਿਹੜਾ ਪਸ਼ੂ ਨਾ ਰਹਿੰਦਾ ਹੋਵੇ, ਲੇਕਿਨ ਆਪਾਂ ਥੋੜੀ ਕੋਸ਼ਿਸ਼ ਕੋਸ਼ਿਸ਼ ਕਰਕੇ ਖੁਸ਼ ਨਹੀਂ ਗੇ।
ਹਾਂਜੀ।
ਠੀਕ ਹੈ ਨਾ, ਮਿਹਨਤ ਕਰਨੀ ਪੈਂਦੀ ਹੈ ਥੋੜੀ ਮੋਟੀ ਪਸ਼ੂ ਨੂੰ ਪਾਲਣਾ।
ਹਾਂ, ਇਹ ਤਾਂ ਗੱਲ ਹੈਗੀ ਆ। ਬਾਕੀ ਤੁਹਾਨੂੰ ਪਸ਼ੂਆਂ ਦੀ ਗਿਣਤੀ ਬਹੁਤ ਆ ਗਈ ਕਾਟੂ ਵਾਲਿਆਂ ਦੀ, ਤੇ ਕਾਟੂ ਵਾਲੇ ਪਸ਼ੂ ਤਾਂ ਜ਼ਿਆਦਾ ਇਹਨਾਂ ਨੇ ਦੇਖੋ, ਆਹ ਦੇਖੋ ਕਿਵੇਂ ਤਸ਼ੱਦਦ ਕਰ ਰਹੇ ਨੇ ਜਾਨਵਰ ਤੇ।
ਤਾਂ ਬਹੁਤ ਉਹ ਹੁੰਦਾ ਗਾ। ਦੇਖੋ ਕੀ ਹਾਲ ਨੇ ਇਹਨਾਂ ਦੇ, ਕੰਡੀਸ਼ਨ ਦੇਖ ਬਾਈ, ਦੇਖ ਲੈ, ਦੇਖ ਕੀ ਹਾਲ ਨੇ ਬੁੱਲ।
ਦੇਖੋ ਜੀ, ਆਹ ਕੱਟਾ ਦੇਖੋ। ਬਾਈ ਪਿਆਰ ਨਾਲ ਯਾਰ, ਯਾਰ ਐ ਥੋੜੂ ਯਾਰ ਮਾਰਨਾ ਜਾਨਵਰ ਆ ਯਾਰ।
ਬਾਈ ਇਹਨੂੰ ਪਿਆਰ ਨਾਲ, ਸਾਰਾ ਬੁਰਾ ਹਾਲ ਹੋਊਗਾ, ਜੀਭ ਨਿਕਲੀ ਜਾਂਦੇ। ਦੇਖੋ, ਦੇਖ ਬਾਈ ਕੀ ਕੰਡੀਸ਼ਨ ਆ, ਦੇਖੋ ਜੀ, ਦੇਖੋ।
ਤੁਸੀਂ ਦੇਖੋ ਕਿਹੜੇ ਹਿਸਾਬ ਨਾਲ ਪਸ਼ੂ ਡੇਗ ਰਹੇ ਨੇ।
ਕੱਢ ਦੇਣਾ ਬਾਈ ਇਹਨੂੰ, ਖੋਲ ਦੇਣਾ।
ਦੇਖ ਨਾ ਤਾਂ ਮੂਰੀ ਕੱਢ ਰਹੇ ਨੇ, ਇਹਨਾਂ ਨੂੰ ਕੋਈ ਫਰਕ ਨਹੀਂ, ਭਾਰ ਦੇ ਹਿਸਾਬ ਨਾਲ ਹੀ ਵੇਚਣਾ, ਤੇ ਜਾਨਵਰ ਮਰਨ ਦੀ ਤਾਦਾਦ, ਉਹਦੇ ਨੱਕ ਦੇ ਡੰਡੇ ਮਾਰੇ ਜਾ ਰਹੇ ਨੇ ਲਗਾਤਾਰ।
ਖੋਲ ਦੇ, ਕੀ ਹਾਲ ਆ ਯਾਰ ਇਹਦਾ। ਧੌਣ ਟੁੱਟੂ, ਧੌਣ ਟੁੱਟੂ, ਡਿੱਗੂਗਾ ਡਿੱਗੂਗਾ ਵਾਹ ਦੇਖ।
ਬਾਈ ਯਾਰ ਮਾੜਾ ਯਾਰ ਦੇਖ ਕੇ ਦਰਬ ਮੰਨਿਆ ਕਰੋ ਯਾਰ, ਚੱਲ ਜਾਨਵਰ ਤਾਂ ਲੈ ਕੇ ਜਾਂਦੇ ਹੋ।
ਦੇਖ ਕੀ ਹਾਲ ਆ ਬਾਈ ਇਹਦਾ, ਕੱਢ ਨੂੰ ਵਿਚਾਰ ਲੈ, ਕੱਢ ਹੁਣ, ਕੱਢ ਕੱਢ ਹੁਣ, ਕੱਢ ਦੇ ਨਾ ਜਰਾ, ਕੱਢ ਕੱਢ, ਦੇਖ ਜਿਆਦਾ ਕੀ ਹਾਲ ਆ ਯਾਰ।
ਮਾੜਾ ਜਿਹਾ ਪਿਆਰ ਨਾਲ ਤੂੰ ਇਹਦੇ ਡੰਡੇ ਮਾਰੀ ਇਹਨਾਂ, ਜੇ ਉਹਦੀ ਮੂਰੀ ਕੱਢ ਲੈ ਭਰਾਵਾ।
ਹੁਣ ਵੀ ਖੋਲ ਦੇ ਇਹਨੂੰ।
ਉਹ ਨਾ ਤੇ ਮੇਰੀ ਗੱਲ ਸੁਣ, ਉਧਰੋਂ ਕੱਢਣੀ ਸੀ।
ਇਹਨੂੰ ਬੰਨ ਕੇ ਤੁਰ ਜਾਂਦੇ ਯਾਰ, ਕੀ ਹਾਲ ਆ ਦੇਖ ਲਓ।
ਜਾਨਵਰ ਥੋੜਾ ਜਿਹਾ ਮਾੜਾ ਜਿਹਾ ਪਿਆਰ ਦੇਖਿਆ ਕਰੋ ਯਾਰ, ਵੱਢਣਾ ਹੀ ਆ, ਚੱਲ ਕੋਈ ਗੱਲ ਨਹੀਂ।
ਹੈਂ? ਠੀਕ ਹੈ, ਇੰਨਾ ਥੋੜੀ ਉਹ ਹੁੰਦਾ ਧੱਕਾ ਹੁੰਦਾ ਜਾਨਵਰ ਨਾ।
ਦਰਿੰਦੇ ਆ ਯਾਰ।
ਆਹ ਦੇਖ ਬਾਈ ਕੀ ਹਾਲ ਨੇ, ਦੇਖ ਕਿਵੇਂ ਬੰਨ ਮਨ ਛੱਡ ਛੱਡ ਤੁਰ ਕੇ ਯਾਰ।
ਛੋਟੇ ਛੋਟੇ ਬੱਚੇ ਆ। ਹੁਣ ਉਹਦਾ ਕੱਟਾ ਵਿਚਾਰਾ ਉਹਦੇ ਨੱਥ ਫਸੀ ਵੀ ਆ ਉਧਰਲੀ ਸਾਈਡ, ਉਹਦੇ ਇਧਰੋਂ ਨੱਕ ਦੇ ਡੰਡੇ ਮਾਰੀ ਜਾਂਦੇ ਨੇ ਵੀ ਉਹ ਕਿਵੇਂ ਕੱਢੂਗਾ, ਰੱਸਾ ਇੱਧਰ ਫਸਿਆ ਪਿਆ ਲੈ। ਹਾਂ, ਮਾਰ ਕੇ ਗਿਆ ਉਹਦੇ ਨੱਕ ਦੇ ਡਾਂਗਾ ਮਾਰ ਗਿਆ ਦੰਦ।
ਹਾਂ, ਸਾਰਾ ਭੈਣ ਨਾਲ ਬੁਰਾ ਹਾਲ ਕਰਤਾ ਇਹਨਾਂ ਨੇ।
ਪਾ ਨਾ ਜੀਭ ਤੇ ਡੰਡੇ ਮਾਰ ਗਿਆ ਤੇ ਜੀਭ ਚੋਂ ਖੂਨ ਕੱਢਤਾ ਲੈ ਕੱਟੇ ਦੇ। ਉਹਦਾ ਰੱਸਾ ਦੂਜੀ ਮੱਝ ਦੇ ਸੰਗਲ ਫਸਿਆ ਪਿਆ ਗਾ, ਉਹਦੇ ਕੱਟੇ ਦਾ ਕੀ ਕਸੂਰ ਆ?
ਆਣੀ ਜੀ ਮਾਰਨ ਹਮੇਸ਼ਾ ਹੈਗਾ, ਖਤਮ ਕਰੇ ਭੈਣ ਦੇ ਦਬਦੇ।
ਬਕਰੀਦ ਕਰਕੇ ਬਹੁਤ ਪਸ਼ੂ।
ਬਾਈ। ਅਸਾਂ ਕੱਟੀ ਦੇਖੋ, ਕਾ ਝੋਟੀ ਦਿਖਾਓ।
ਆ ਝੋਟੀ ਚ ਬਾਈ ਕੋਈ ਤਸਾ ਹੈਗਾ?
ਕੰਡੀਸ਼ਨ ਦੇਖੋ, ਕੰਡੀਸ਼ਨ ਦੇਖ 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 ਬਾਈ।
ਝੋਟੀ ਦੇਖ ਕਿੰਨੀ ਸ਼ੌਕੀਨ ਆ।
ਈ ਤੇ ਲਾਉਣਗੇ ਹੁਣ।
ਇਹ ਬਕਰੀਦ ਵਾਸਤੇ ਇਹਨਾਂ ਨੇ ਖਰੀਦੀ ਆ ਬਾਈ, ਸ਼ੌਕੀਨ ਕੱਟੀ ਆ।
ਕਿੰਨੀ ਚੰਗੀ ਸਿੰਘ ਬਾਈ, ਕਿੰਨਾ ਚੰਗਾ ਦੇਖ ਜਮਾ ਰਿੰਗ ਸਿੰਘ, ਦੇਖ ਕਰਮਾਂ ਦਾ ਪੱਠ ਪੜਾ ਦੇਖ ਹੈਂ?
ਰਿੰਗ ਸਿੰਘ ਲੱਗਿਆ ਵਾ। ਬਾਕੀ ਇਹਨਾਂ ਦੇ ਬੋਲੀ ਲੱਗਦੀ ਆ ਹਨਾ ਬਾਈ ਉਹਨਾਂ।
ਦੇਖ ਲੈ।